ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਪਿੰਡ ਮਲਿਕਪੁਰ ਅਤੇ ਧੈਂਗੜਪੁਰ ਵਿੱਚ ਵਿਸ਼ੇਸ਼ ਕੈਂਪ ਲਗਾਏ ਗਏ। ਇਸ ਦੌਰਾਨ ਲੋਕਾਂ ਦੀ ਸਿਹਤ ਦੀ ਜਾਂਚ ਕੀਤੀ ਗਈ ਤੇ ਲੋਕਾਂ ਦੇ ਆਯੁਸ਼ਮਾਨ ਕਾਰਡ ਵੀ ਬਣਾਏ ਗਏ। ਇਨ੍ਹਾਂ ਕੈਂਪਾਂ ਦੌਰਾਨ ਕੌਮੀ ਸਿਹਤ ਏਜੰਸੀ ਦੇ ਜ਼ਿਲ੍ਹਾ ਨੋਡਲ ਅਧਿਕਾਰੀ ਵਿਨੇ ਵੀ ਮੌਜੂਦ ਰਹੇ ਤੇ ਲੋਕਾਂ ਨਾਲ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਿਹਤ ਸਹੂਲਤਾਂ ਸੰਬੰਧੀ ਵਿਚਾਰ ਚਰਚਾ ਕੀਤੀ ਅਤੇ ਅਧਿਕਾਰੀਆਂ ਪਾਸੋਂ ਜਾਣਕਾਰੀ ਹਾਸਲ ਕੀਤੀ। ਸਿਵਲ ਸਰਜਨ ਡਾਕਟਰ ਜਸਪ੍ਰੀਤ ਕੌਰ ਨੇ ਕਿਹਾ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਮੁਹਿੰਮ ਦੇ ਤਹਿਤ ਆਈਈਸੀ ਵੈਨ ਦੇ ਨਾਲ ਲਗਾਏ ਗਏ ਕੈਂਪਾਂ ਵਿੱਚ ਹੁਣ ਤੱਕ ਜ਼ਿਲ੍ਹੇ ਦੇ 3000 ਤੋਂ ਵੱਧ ਲੋਕਾਂ ਨੂੰ ਸਿਹਤ ਸੇਵਾਵਾਂ ਦਾ ਲਾਭ ਦਿੱਤਾ ਗਿਆ ਹੈ। 650 ਤੋਂ ਵੱਧ ਯੋਗ ਲਾਭਪਾਤਰੀਆਂ ਦੇ ਆਯੁਸ਼ਮਾਨ ਕਾਰਡ ਵੀ ਬਣਾਏ ਗਏ ਨੇ। ਆਈਈਸੀ ਵੈਨ ਰਾਹੀਂ ਵੀਡੀਓਜ਼, ਲਘੂ ਫਿਲਮਾਂ ਚਲਾ ਕੇ, ਕਿਤਾਬਚੇ ਤੇ ਹੋਰ ਪੜ੍ਹਨ ਸਮੱਗਰੀ ਵੰਡ ਕੇ ਲੋਕਾਂ ਨੂੰ ਸਰਕਾਰੀ ਯੋਜਨਾਵਾਂ ਤੇ ਸਿਹਤ ਪ੍ਰੋਗਰਾਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਮੌਕੇ ਲਾਭਪਾਤਰੀਆਂ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਮੋਦੀ ਵਾਲੀ ਸਿਲੰਡਰ ਮਿਲਿਆ ਤੇ ਬਾਕੀ ਮਲਿਕਪੁਰ ਤੇ ਅਸੀਂ ਹੈਗੇ, ਹੋਰ ਬਸ ਕਨੈਕਸ਼ਨ ਮਿਲਿਆ। ਹਾਂ। ਧੰਨਵਾਦ, ਮੋਦੀ ਦੀ ਸਿਲੰਡਰ ਮਿਲਿਆ ਸਾਨੂੰ।
ਮੇਰਾ ਈ ਸ਼ਰਮ ਕਾਰਡ ਬਣਿਆ, ਮੈਨੂੰ ਅਟੈਕ ਹੋਇਆ ਸੀ ਸ਼ੂਗਰ ਦਾ। ਮੇਰਾ ਸਰਕਾਰ ਨੇ ਇਲਾਜ ਫ੍ਰੀ ਕੀਤਾ, ਕੋਈ ਵੀ ਮੇਰਾ ਪੈਸਾ ਨਹੀਂ ਲੱਗਿਆ। ਜੋ ਵੀ ਕੀਤਾ ਸਰਕਾਰ ਨੇ, ਸਭ ਕੁਝ ਕੀਤਾ ਸਰਕਾਰ ਦਾ ਮੈਂ ਧੰਨਵਾਦ ਕਰਦਾ।
ਮੈਨੂੰ ਉਜਵਲਾ ਯੋਜਨਾ ਤਹਿਤ ਮੈਨੂੰ ਮੋਦੀ ਵੱਲੋਂ ਸਿਲੰਡਰ ਮਿਲਿਆ ਹੈ। ਬਹੁਤ ਧੰਨਵਾਦ ਕਰਦੇ ਹਾਂ।
ਮੈਂ ਮੋਦੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੈਨੂੰ ਇਹਨਾਂ ਵੱਲੋਂ ਸਿਲੰਡਰ ਮਿਲਿਆ।
ਮੇਰੇ ਬ੍ਰਦਰ ਦਾ ਇਲਾਜ ਆਯੁਸ਼ਮਾਨ ਕਾਰਡ ਦੇ ਨਾਲ ਪਹਿਲਾਂ ਹੋਇਆ ਜੀ, ਤੇ ਸਾਡੇ ਹੋਰ ਵੀ 5-6 ਬੰਦਿਆਂ ਦੇ ਇੱਥੇ ਬੀਬੀਆਂ ਦੇ ਵੀ ਇਲਾਜ ਹੋਇਆ ਜੀ ਆਯੁਸ਼ਮਾਨ ਕਾਰਡ ਦੇ ਨਾਲ।